ਕੈਨੇਡੀਅਨ ਖਬਰਨਾਵਾਂ ਦੇ ਵਿੱਚ ਵੱਡੀ ਖਬਰ ਹੈ, Ontario, British Columbia, Alberta ਤੇ ਕਿਊਬਕ ਨੇ ਤਾਜ਼ਾ ਡਰਾ ਵਿੱਚ ਸੂਬੇ ਦੇ ਇਮੀਗ੍ਰੇਸ਼ਨ ਨਾਮਜ਼ਦਗੀਆਂ ਨੂੰ ਜਾਰੀ ਕਰ ਦਿੱਤਾ ਹੈ। ਚਾਰ ਪ੍ਰੋਵਿੰਸਾਂ Ontario, British Columbia, Quebec, Alberta ਨੇ ਇਸ ਹਫ਼ਤੇ ਉਮੀਦਵਾਰਾਂ ਨੂੰ ਆਪੋ ਆਪਣੇ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਪ੍ਰੋਗਰਾਮਾਂ ਰਾਹੀਂ ਸੱਦਾ ਦਿੱਤਾ ਹੈ। ਨਾਨਾਵਤ ਅਤੇ ਕਿਊਬਕ ਦੇ ਅਪਵਾਦ ਦੇ ਨਾਲ canada ਵਿੱਚ ਹਰ ਪ੍ਰਾਂਤ ਦੇ ਖੇਤਰ ਵਿੱਚ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀ ਐਨ ਪੀ ਦੀ ਵਰਤੋਂ ਕਰਦਾ ਹੈ, ਤਾਂ ਜੋ ਬਹੁਤ ਸਾਰੇ ਹੁਨਰਮੰਦ ਆਰਥਿਕ ਇਮੀਗ੍ਰੇਸ਼ਨ ਉਮੀਦਵਾਰਾਂ ਦੀ ਚੋਣ ਕੀਤੀ ਜਾ ਸਕੇ, ਜੋ ਸਥਾਨਕ ਸਰਕਾਰਾਂ ਦਾ ਮੰਨਣਾ ਹੈ ਕਿ ਖੇਤਰ ਨੂੰ ਇਸ ਦੀਆਂ ਸਥਾਨਕ ਲੇਬਰ ਬਾਜ਼ਾਰ ਦੀਆਂ ਚੁਣੌਤੀਆਂ ਨਾਲ ਨਜਿੱਠਣ ਵਿੱਚ ਮਦਦ ਕਰਨ ਲਈ ਸਭ ਤੋਂ ਅਨੁਕੂਲ ਹੈ। ਸੰਖਿਆ ਦੀਆਂ ਜ਼ਰੂਰਤਾਂ, ਜਿੱਥੇ ਕਿ ਕਿਊਬਕ ਪੀ ਐਨ ਪੀ ਨਹੀਂ ਚੱਲਦਾ ਕਿਉਂਕਿ ਇਸ ਸਰਕਾਰ ਦਾ ਸੰਘੀ ਸਰਕਾਰ ਨਾਲ ਵਿਸ਼ੇਸ਼ ਸਮਝੌਤਾ ਹੈ। ਇਹ ਸਮਝੌਤਾ ਕਿਊਬਕ ਨੂੰ ਆਪਣੇ ਆਰਥਿਕ ਇਮੀਗ੍ਰੇਸ਼ਨ ਅਤੇ ਅਧਿਕਾਰ ਕਾਇਮ ਰੱਖਣ ਦੀ ਇਜਾਜ਼ਤ ਦਿੰਦਾ ਹੈ। ਤੇ ਉੱਥੇ ਦੱਸ ਦਈਏ ਕਿ Ontario ਨੇ ਆਪਣੇ Ontario ਇਮੀਗ੍ਰੈਂਟ ਨਾਮਜ਼ਦ programme O I N P the Express Entry Human Capital Profile stream ਰਾਹੀਂ ਦਿਲਚਸਪੀ ਦੀਆਂ ਦੋ ਹਜ਼ਾਰ ਨੌ ਸੂਚਨਾਵਾਂ O N O I ਜਾਰੀ ਕਰਦੇ ਹੋਏ ਇਸ ਹਫ਼ਤੇ ਪੀ ਐਨ ਪੀ ਡਰਾ ਕਰਵਾਇਆ। ਇਹ ਸੱਦੇ ਪੱਚੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤੇ ਗਏ ਸਨ। ਇਹ ਡਰਾ ਤੁਹਾਨੂੰ ਦੱਸ ਦਈਏ ਕਿ ਪੂਰਾ ਕਰਨ ਵਾਲੇ ਜਨਰਲ ਪ੍ਰੈਕਟੀਸ਼ਨਰ ਅਤੇ ਫੈਮਿਲੀਜ਼ ਫਿਜ਼ੀਸ਼ੀਅਨ ਉਮੀਦਵਾਰ ਰਾਸ਼ਟਰੀ ਕਿੱਤਾ ਵਰਗੀਕਰਨ O N O C ਇਕੱਤੀ ਜ਼ੀਰੋ ਇਕੱਤੀ ਇੱਕ ਜ਼ੀਰੋ ਦੋ ਨੂੰ ਨਿਸ਼ਾਨਾ ਬਣਾਉਂਦੇ ਨੇ। ਪੱਚੀ ਜੁਲਾਈ ਦੋ ਹਜ਼ਾਰ ਤੇਈ ਅਤੇ ਪੱਚੀ ਜੁਲਾਈ ਦੋ ਹਜ਼ਾਰ ਚੌਵੀ ਵਿਚਕਾਰ ਇੱਕ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਬਣਾਇਆ ਗਿਆ। ਤਿੰਨ ਸੌ ਪਚਾਨਵੇਂ ਅਤੇ ਚਾਰ ਸੌ ਚੁਤਾਲੀ ਦੇ ਵਿਚਕਾਰ ਇੱਕ ਵਿਆਪਕ ranking system C R S score ਸੀ। British Columbia ਦੀ ਗੱਲ ਕੀਤੀ ਜਾਵੇ ਤਾਂ ਤੇਈ ਜੁਲਾਈ ਨੂੰ British Columbia ਦੇ ਦੋ ਹੋਰ ਸੂਬਿਆਂ British Columbia ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਡਰਾ ਕਰਵਾਇਆ ਗਿਆ। ਪਹਿਲੇ ਇੱਕ ਆਮ ਡਰਾ ਵਿੱਚ B C ਨੇ ਨਿਮਨਲਿਖਤ ਪੰਜ B C P N P stream ਦੇ ਇਮੀਗ੍ਰੇਸ਼ਨ ਉਮੀਦਵਾਰਾਂ ਨੂੰ ਸੱਦੇ ਜਾਰੀ ਕੀਤੇ। ਹੁਨਰਮੰਦ ਵਰਕਰ, ਹੁਨਰਮੰਦ worker Express Entry British Columbia ਵਿਕਲਪ, ਗ੍ਰੈਜੂਏਟ ਇਮੀਗ੍ਰੇਸ਼ਨ ਅੰਤਰਰਾਸ਼ਟਰੀ ਅਤੇ ਅੰਤਰਰਾਸ਼ਟਰੀ ਗ੍ਰੈਜੂਏਟ ਈ ਈ ਬੀ ਸੀ ਵਿਕਲਪ, ਐਂਟਰੀ ਲੈਵਲ ਅਤੇ ਅਰਧ ਹੁਨਰਮੰਦ। ਤੇ ਉੱਤੇ ਦੱਸ ਦਈਏ ਕਿ ਐਂਟਰੀ ਲੈਵਲ ਅਤੇ ਅਰਧ ਹੁਨਰਮੰਦ ਨੂੰ ਛੱਡ ਕੇ ਸਾਰੀ ਧਾਰਾਵਾਂ ਦੇ ਯੋਗ ਉਮੀਦਵਾਰਾਂ ਨੂੰ ਤੇਈ ਜੁਲਾਈ ਨੂੰ ਆਮ ਡਰਾ ਰਾਹੀਂ ਸੱਦਾ ਪ੍ਰਾਪਤ ਕਰਨ ਲਈ ਘੱਟੋ ਘੱਟ ਇੱਕ ਸੌ ਚੌਂਤੀ ਸਕੋਰ ਦੀ ਜ਼ਰੂਰਤ ਹੈ। ਇਸ ਦੌਰਾਨ ਐਂਟਰੀ ਲੈਵਲ ਅਤੇ ਅਰਧ ਹੁਨਰਮੰਦ ਉਮੀਦਵਾਰਾਂ ਲਈ ਘੱਟੋ ਘੱਟ ਇੱਕ ਸੌ ਦਸ ਦਾ ਸਕੋਰ ਦੀ ਜਿੱਥੇ ਜ਼ਰੂਰਤ ਹੈ। ਬੀ ਸੀ ਨੇ ਦੋ ਹਜ਼ਾਰ ਬੀ ਸੀ ਨੇ ਤੇਈ ਜੁਲਾਈ ਨੂੰ ਇੱਕ ਨਿਸ਼ਾਨਾ ਡਰਾ ਜਿੱਥੇ ਕੱਢਿਆ ਤੇ ਇਸ ਡਰਾ ਦੌਰਾਨ ਸੂਬੇ ਦੇ ਚਾਰ ਮੁਖੀ ਜਿੱਥੇ ਕਿੱਤਾ ਮੁਖੀਆਂ ਸ਼੍ਰੇਣੀਆਂ ਵਿੱਚ ਉਮੀਦਵਾਰਾਂ ਨੂੰ ਕੁੱਲ ਤਿਹੱਤਰ ਤੋਂ ਵੱਧ ਸੱਦੇ ਜਾਰੀ ਕੀਤੇ ਗਏ। ਸੱਦੇ ਇਸ ਤਰ੍ਹਾਂ ਵੰਡੇ ਗਏ ਨੇ। ਚਾਈਲਡ ਕੇਅਰ ਉਮੀਦਵਾਰਾਂ ਨੂੰ ਘੱਟੋ ਘੱਟ ਇਕਾਨਵੇਂ ਦੇ ਸਕੋਰ ਦੇ ਨਾਲ ਸੈਂਤੀ ਸੱਦੇ ਜਾਰੀ ਕੀਤੇ ਗਏ ਤੇ ਘੱਟੋ ਘੱਟ ਬਾਨਵੇਂ ਦੇ ਸਕੋਰ ਵਾਲੇ ਨਿਰਮਾਣ ਉਮੀਦਵਾਰਾਂ ਨੂੰ ਸਤਾਰਾਂ ਸੱਦੇ ਜਾਰੀ ਕੀਤੇ ਗਏ। ਘੱਟੋ ਘੱਟ ਇੱਕ ਸੌ ਚਾਰ ਦੇ ਸਕੋਰ ਦੇ ਹੈਲਥ ਕੇਅਰ ਉਮੀਦਵਾਰਾਂ ਨੂੰ ਉੱਨੀ ਸੱਦੇ ਜਾਰੀ ਕੀਤੇ ਗਏ ਤੇ ਘੱਟੋ ਘੱਟ ਅੱਸੀ ਦੇ ਸਕੋਰ ਵਾਲੇ ਜੋ ਵੈਟਰਨਰੀ ਕੇਅਰ ਉਮੀਦਵਾਰਾਂ ਨੂੰ ਪੰਜ ਤੋਂ ਘੱਟ ਸੱਦੇ ਜਾਰੀ ਕੀਤੇ ਗਏ। ਤੇ ਉੱਥੇ ਕਿਊਬਕ ਦੀ ਗੱਲ ਕੀਤੀ ਜਾਵੇ ਤਾਂ ਕਿਊਬਕ ਨੇ ਸਤਾਈ ਜੂਨ ਦੋ ਹਜ਼ਾਰ ਚੌਵੀ ਨੂੰ ਕਰਵਾਏ ਗਏ ਡਰਾ ਦੇ ਨਤੀਜੇ ਪਿੱਛੇ ਪਿੱਛੇ ਜਾਰੀ ਕੀਤੇ ਗਏ ਨੇ। ਇਸ ਡਰਾ ਵਿੱਚ ਅਰਿਮਾ ਬੈਂਕ ਤੋਂ ਕੱਢਣ ਦੀ ਮਿਤੀ ਪੱਚੀ ਜੂਨ ਦੋ ਹਜ਼ਾਰ ਚੌਵੀ ਡਰਾ ਤੋਂ ਦੋ ਦਿਨ ਪਹਿਲਾਂ ਸੀ। ਸਤਾਈ ਜੂਨ ਨੂੰ ਕਿਊਬਕ ਨੇ ਇੱਕ ਹਜ਼ਾਰ ਪੰਜ ਸੌ ਅਠਾਈ ਉਮੀਦਵਾਰਾਂ ਨੂੰ ਸੱਦਾ ਦਿੱਤਾ ਜੋ ਸਥਾਈ ਚੋਣ ਲਈ ਅਰਜ਼ੀ ਦੇਣ ਲਈ ਮਾਪਦੰਡਾਂ ਨੂੰ ਪੂਰਾ ਕਰਦੇ ਹੋਣ। ਫ੍ਰੈਂਚ ਅਤੇ ਮੌਖਿਕ ਮੁਹਾਰਤ ਦਾ ਇੱਕ ਪੱਧਰ ਜੋ ਬਾਲਗ ਪ੍ਰਵਾਸੀ ਅਤੇ ਕਿਊਬਕ ਦੇ ਫ੍ਰੈਂਚ ਨਿਪੁੰਨਤਾ ਸਕੇਲ ਜਾਂ ਇਸ ਦੇ ਬਰਾਬਰ ਪੱਧਰ ਦੇ ਦੇ ਬਰਾਬਰ ਹੋਣ। ਤੇ ਉੱਥੇ ਦੱਸ ਦਈਏ ਕਿ ਪੰਜ ਸੌ ਇਕਿਆਸੀ ਪੁਆਇੰਟ ਦੇ ਬਰਾਬਰ ਜਾਂ ਵੱਧ ਸਕੋਰ ਆ ਤੇ ਉੱਥੇ ਹੀ ਨੌਕਰੀ ਦੀ ਪੇਸ਼ਕਸ਼ ਦੇ ਨਾਲ ਵੀ ਕੋਈ ਵਿਦੇਸ਼ੀ ਨਾਗਰਿਕਾਂ ਜਿੱਥੇ ਸੂਬੇ ਦੇ ਵਿੱਚ ਇਹਨਾਂ ਨੂੰ ਸੱਦਾ ਦਿੱਤਾ ਗਿਆ ਤੇ ਹੁਣ ਕਿਊਬਕ ਚੋਣ ਸਰਟੀਫਿਕੇਟ ਲਈ ਅਰਜ਼ੀ ਉਹ ਦੇ ਸਕਦੇ ਨੇ। ਇਸੇ ਤਰ੍ਹਾਂ ਅਲਬਰਟਾ ਦੇ ਵਿੱਚ ਦੋ ਕੈਨੇਡੀਅਨ ਪ੍ਰਾਂਤਾਂ ਵਿੱਚੋਂ ਇੱਕ ਦੂਜਾ ਕਿਊਬਕ ਹੈ ਜੋ ਆਪਣੇ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਡਰਾ ਦੇ ਨਤੀਜਿਆਂ ਨੂੰ ਪਿਛੜੀ ਪਿੱਛਾ ਖੜੀ ਰੂਪ ਰਹੀ ਜਿੱਥੇ ਜਾਰੀ ਕਰਦਾ। ਇਸ ਹਫ਼ਤੇ Alberta Advanced Immigration Program A A P E ਨੇ ਦੋ ਜੁਲਾਈ ਦੇ ਪ੍ਰੋਵਿੰਸ਼ੀਅਲ ਡਰਾ ਦੇ ਨਤੀਜੇ ਪੋਸਟ ਕੀਤੇ, ਜਿਸ ਵਿੱਚ ਅਲਬਰਟਾ ਸਰਕਾਰ ਨੇ ਅਲਬਰਟਾ ਨੌਕਰੀ ਦੀ ਪੇਸ਼ਕਸ਼ ਦੇ ਨਾਲ ਸਮਰਪਿਤ ਹੈਲਥ ਕੇਅਰ ਮਾਰਗਾਂ ਸ਼੍ਰੇਣੀਆਂ ਵਿੱਚ ਉਮੀਦਵਾਰਾਂ ਨੂੰ ਸੈਂਤੀ ਦੇ ਵਿਆਜ ਦੀ ਸੂਚਨਾ ਐਨ ਓ ਆਈ ਪੱਤਰ ਜਾਰੀ ਕੀਤੇ, ਜਿਨ੍ਹਾਂ ਦਾ ਸੀ ਆਰ ਐਸ ਸਕੋਰ ਤਿੰਨ ਸੌ ਤੋਂ ਉੱਪਰ ਹੈ। ਇਸ ਏ ਏ ਆਈ ਪੀ ਡਰਾ ਵਿੱਚ ਬੁਲਾਏ ਗਏ ਉਮੀਦਵਾਰਾਂ ਦਾ ਘੱਟੋ ਘੱਟ ਸੀ ਆਰ ਸਕੋਰ ਤਿੰਨ ਸੌ ਇੱਕ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ aaj news wala ਦੇ ਨਾਲ।